ਸਰ ਜੋ ਇਹ ਸੈਮੀਨਾਰੋ ਕੇ ਸੰਬੰਧ ਵਿੱਚ ਜਿਹੜੇ ਕੀ ਸੈਮੀਨਾਰ ਨਾਇਲ ਜਸਟਿਸ ਐਕਟ ਅਤੇ ਜਿਹੜੇ ਪਾਕਸੋ ਐਕਟ ਦੇ ਜਿਹੜੇ ਜਿਹੜੇ ਪ੍ਰੋਵੀਜ਼ਨ ਹੈਗੇ ਐਂਡ ਜਿਹੜਾ ਪ੍ਰੋਸੀਜਰ ਹੈਗੇ ਉਹਦੇ ਸੰਬੰਧ ਦੇ ਵਿੱਚ ਜਲੰਧਰ ਰੇਂਜ ਅਤੇ ਜਲੰਧਰ ਪੁਲਿਸ ਮਿਸਟਰੀਏਟ ਦੀ ਜਿਹੜੀ ਪੁਲਿਸ ਟੀਮ ਆਈਓ ਐਸਐਚਓ ਔਰ ਗੈਸ਼ਰ ਅਫਸਰ ਸਾਇਬਰਾ ਦੇ ਐਕਸਪਰਟਸ ਦੇ ਨਾਲ ਇੱਕ ਇੰਟਰਐਕਸ਼ਨ ਕਮ ਟ੍ਰੇਨਿੰਗ ਸੈਸ਼ਨ ਜਿਹੜਾ ਹੈਗਾ ਅਸੀਂ ਦੋ ਦਿਨ ਦਾ ਆਰਗੇਨਾਈਜ਼ ਕਰਵਾ ਰਹੇ ਹੈਗੇ ਜਿਹੜੇ ਜੇ ਵਕਤ ਵਕਤਾਂ ਤੇ ਜਿਹੜੇ ਇਹਦੀ ਐਕਸਪਰਟਸ ਜਿਹੜੇ ਆਏ ਹੈਗੇ ਐਂਡ ਐਚਓਸ ਵੀ ਇਹਦੇ ਚ ਇਨਵੋਲਵ ਹੈ ਤੇ ਉਹ ਇਹਨਾਂ ਤੇ ਜਿਹੜੇ ਸਾਡੇ ਜਿਹੜੇ ਆਈਓ ਸਾਹਿਬਾਨ ਹੈ ਔਰ ਜਿਹੜੇ ਅਫਸਰ ਸਾਹਿਬਾਨ ਹੈ ਉਹਨਾਂ ਦੇ ਨਾਲ ਇੰਟਰੈਕਟ ਕਰਨਗੇ ਉਹ ਵੀ ਜਿਹੜੀ ਹੈਗੀ ਐਕਟ ਦੀ ਜਿਹੜੀ ਵੀ ਹੈਗੀ ਕੰਟੀਨਿਊਏਸ਼ਨ ਚ ਜਿਹੜੇ ਨਏ ਨਏ ਜਿਹੜੇ ਪ੍ਰੋਵੀਜ਼ਨ ਹੈਗੇ ਐਂਡ ਐਗਜ਼ਿਸਟਿੰਗ ਪ੍ਰੋਵੀਜ਼ਨ ਚ ਕੀ ਡਿਵੈਲਪਮੈਂਟ ਹੋ ਰਹੀ ਹੈ ਉਹ ਸਾਰਿਆਂ ਦੇ ਬਾਰੇ ਜਿਹੜੀ ਹੈਗੀ ਇੱਕ ਡਿਸਕਸ਼ਨ ਕਮ ਇੰਟਰੈਕਟਿਵ ਜਿਹੜਾ ਸੈਸ਼ਨ ਹੈ ਉਹ ਦਿਨ ਦਾ ਉਹ ਅਸੀਂ ਸ਼ੁਰੂ ਕਰਾਇਆ ਹੈਗਾ ਐਂਡ ਇਹਦੇ ਚ ਜੋ ਬਹੁਤ ਸਾਰੇ ਜਿਹੜੇ ਹੈਗੇ ਮੁੱਦੇ ਹੈਗੇ ਸਬਜੈਕਟ ਹੈਗੇ ਉਹ ਡਿਸਕਸ ਹੋ ਰਹੇ ਹੈ